ਸਾਡੇ ਨੇੜਲੇ ਪਿੰਡ ਚੂੜ ਦੇ ਵਿੱਚ ਭਗਵੰਤ ਮਾਨ ਵੱਲੋਂ ਮੁਹਿੰਮ ਤਹਿਤ ਪਿੰਡ ਪਿੰਡ ਦੇ ਵਿੱਚ ਜਾ ਕੇ ਕੈਂਪ ਲਗਾਏ ਜਾ ਰਹੇ ਹੈ, ਜਿਹੜੇ ਕਿ ਕਦੇ ਵੀ ਸਾਨੂੰ ਦੇਖਣ ਨੂੰ ਨਹੀਂ ਮਿਲਿਆ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ punjab ਸਰਕਾਰ ਦੇ ਯਤਨਾਂ ਨਾਲ ਲੋਕਾਂ ਦੀ ਸਰਕਾਰੀ ਦਫ਼ਤਰਾਂ 'ਚ ਖੱਜਲ ਖੁਆਰੀ ਖਤਮ ਹੋ ਗਈ ਹੈ। ਹੁਣ punjab ਵਾਸੀਆਂ ਨੂੰ ਆਪਣੇ ਕੰਮਾਂ ਲਈ ਸਰਕਾਰੀ ਦਫ਼ਤਰਾਂ ਦੇ ਗੇੜੇ ਮਾਰਨ ਦੀ ਲੋੜ ਨਹੀਂ ਪੈਂਦੀ, ਸਗੋਂ ਮੁਹੱਲਿਆਂ ਦੇ ਵਿੱਚ ਹੀ ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ ਸਕੀਮ ਤਹਿਤ ਕੈਂਪ ਲਗਾਏ ਜਾ ਰਹੇ ਹਨ, ਜਿੱਥੇ ਲੋਕਾਂ ਨੂੰ ਤਰਤਾਲੀ ਨਾਗਰਿਕ ਕੇਂਦਰਿਤ ਸੇਵਾਵਾਂ ਉਹਨਾਂ ਦੀਆਂ ਬਰੂਹਾਂ ਤੇ ਪ੍ਰਦਾਨ ਕੀਤੀਆਂ ਜਾ ਰਹੀਆਂ ਹਨ। ਇਹਨਾਂ ਕੈਂਪਾਂ 'ਚ ਸਬੰਧਤ ਅਧਿਕਾਰੀ ਅਤੇ ਕਰਮਚਾਰੀ ਮੌਜੂਦ ਰਹਿੰਦੇ ਹਨ, ਜਿਸ ਕਰਕੇ ਬਿਨਾਂ ਖੱਜਲ ਖੁਆਰੀ ਦੇ ਨਾਗਰਿਕਾਂ ਦੀਆਂ ਸਮੱਸਿਆਵਾਂ ਦਾ ਤੁਰੰਤ ਹੱਲ ਹੋ ਰਿਹਾ ਹੈ। ਹੁਣ ਤੱਕ ਹਜ਼ਾਰਾਂ ਲੋਕ ਇਸ ਦਾ ਫਾਇਦਾ ਲੈ ਚੁੱਕੇ ਹਨ। ਇਸ ਸਕੀਮ ਦਾ ਲਾਭ ਲੈਣ ਲਈ ਹੈਲਪਲਾਈਨ ਨੰਬਰ ਇੱਕ ਸਿਫਰ ਸੱਤ ਛੇ ਜਾਰੀ ਕੀਤਾ ਗਿਆ ਹੈ, ਜਿਸ ਤੇ ਕਾਲ ਕਰਕੇ ਆਪਣੀ ਸਹੂਲਤ ਅਨੁਸਾਰ ਪੂਰਵ ਮੁਲਾਕਾਤ ਦਾ ਸਮਾਂ ਵੀ ਤੈਅ ਕੀਤਾ ਜਾ ਸਕਦਾ ਹੈ।
ਦਸ ਛਿਹੱਤਰ ਨੰਬਰ ਹੈ, ਤੁਸੀਂ ਡਾਇਲ ਕਰੋਗੇ, ਮੂਹਰੋਂ ਸਰਕਾਰੀ ਅਫਸਰ ਚੱਕੂਗਾ। ਤੁਸੀਂ ਕਹੋਗੇ ਜੀ ਮੈਂ ਪ੍ਰਮਾਣ ਪੱਤਰ ਬਣਾਉਣਾ, ਮੈਨੂੰ ਜੀ ਫਲਾਨੇ ਸਰਟੀਫਿਕੇਟ ਦੀ ਲੋੜ ਹੈ, ਤੁਹਾਡੇ ਘਰੇ ਆ ਜਾਊਗਾ। ਉਹਦੇ ਕੋਲੇ ਸਾਰਾ ਕੰਪਿਊਟਰ ਹੋਊਗਾ, ਉਹਦੇ ਕੋਲੇ ਅੰਗੂਠਾ ਜਾਂ ਸਾਈਨ ਲਵਾਉਣ ਵਾਸਤੇ ਬਾਇਓਮੀਟ੍ਰਿਕ ਡਾਕੂਮੈਂਟ ਹੋਣਗੇ। ਤੀਜੇ, ਚੌਥੇ ਜਾਂ ਦੂਜੇ ਦਿਨ ਤੁਹਾਡੇ ਘਰੇ ਆ ਕੇ ਫੜਾ ਕੇ ਜਾਊਗਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ DainikSavera ਟੀਵੀ, ਮੈਂ ਨਿਰਮਲ ਕੁਮਾਰ। ਅੱਜ ਅ, ਰਾਸ਼ਟਰੀ ਦਿਵਸ ਮਨਾਇਆ ਜਾ ਰਿਹਾ, ਸਾਡੇ ਨਾਲ ਮੈਡਮ ਨਾਲ ਗੱਲਬਾਤ ਕਰਾਂਗੇ। ਅ, ਮੈਡਮ, ਸਤਿ ਸ਼੍ਰੀ ਅਕਾਲ, DainikSavera ਸਵਾਗਤ। ਮੈਡਮ, ਕੀ ਕਹਿਣਾ ਚਾਹੁੰਦੇ ਹੋ, ਅੱਜ ਅੰਤਰਰਾਸ਼ਟਰੀ ਦਿਵਸ ਮਨਾਇਆ ਜਾ ਰਿਹਾ?
ਮੈਂ ਕਨਿਕਾ ਮਹਿਤਾ ਅਲਿਮਕੋ ਤੋਂ, ਤੇ ਇਹ ਜੋ ਅੱਜ ਸਮਾਗਮ ਅਸੀਂ ਕਰ ਰਹੇ ਹਾਂ, ਇਹ ਅਡੀਪ, ਭਾਰਤ ਸਰਕਾਰ ਦੇ ਅਡੀਪ ਤੇ ਆਰਬੀਵਾਈ ਯੋਜਨਾ ਤੇ ਨਾਲ C S R State Bank of India ਦੇ ਅੰਤਰਗਤ ਅਸੀਂ ਕਰ ਰਹੇ ਹਾਂ। ਤੇ ਇਸ ਕੈਂਪ ਨੂੰ ਕਰਨ ਦੀ ਕੁੱਲ ਵੈਲਿਊ ਇੱਕ ਲੱਖ ਇੱਕ ਕਰੋੜ ਸੱਤ ਲੱਖ ਹੈਗੀ ਹੈ, ਜਿਹਦੇ ਵਿੱਚ ਕਿ ਅਲੱਗ-ਅਲੱਗ ਤਰ੍ਹਾਂ ਦਾ ਸਮਾਨ ਜੋ ਹੈ ਅਸੀਂ ਇੱਥੇ ਪ੍ਰੋਵਾਈਡ ਕਰਾਂਗੇ। ਦਸੰਬਰ ਮਹੀਨੇ ਦੇ ਵਿੱਚ ਕੁਝ ਲਾਭਪਾਤਰੀਆਂ ਦਾ ਅਸੈਸਮੈਂਟ ਕੀਤਾ ਗਿਆ ਸੀ, ਜਿਹਦੇ ਵਿੱਚ ਉਹਨਾਂ ਨੂੰ ਦੱਸਿਆ ਗਿਆ ਸੀ ਕਿ ਕਿਸ ਚੀਜ਼ ਦੀ ਲਾਗਤ ਉਹਨਾਂ ਨੂੰ ਹੈਗੀ ਹੈ। ਤੇ ਅੱਜ ਜਿਵੇਂ ਤੁਸੀਂ ਦੇਖ ਸਕਦੇ ਹੋ ਕਿ ਮੋਟਰਾਈਜ਼ਡ ਬੈਟਰੀ ਵਾਲੇ ਸਾਈਕਲ ਨੇ, ਜੋਇਸਟਿਕ ਵੀਲਚੇਅਰ ਹੈ, ਕੰਨਾਂ ਦੀਆਂ ਮਸ਼ੀਨਾਂ ਨੇ ਤੇ ਹੋਰ ਕ੍ਰਚਿਸ, ਵਾਕਿੰਗ ਸਟਿਕਸ ਤੇ ਕਈ ਤਰ੍ਹਾਂ ਦਾ ਸਮਾਨ ਅਸੀਂ ਅੱਜ ਇੱਥੇ ਵੰਡ ਸਮਾਰੋਹ ਕਰ ਰਹੇ ਹਾਂ।
ਤੇ ਮੈਡਮ, ਪਹਿਲਾਂ ਵੀ ਕੈਂਪ ਲਗਾਏ ਗਏ?
ਹਾਂਜੀ, ਕਿ ਪਹਿਲਾਂ ਵੀ ਕੈਂਪ ਕੱਲ੍ਹ ਲੱਗ ਚੁੱਕਿਆ ਹੈ, ਇੱਕ ਤਿੰਨ ਬਲਾਕਾਂ ਵਿੱਚ ਟੋਟਲ ਲੱਗ ਰਿਹਾ, ਇੱਕ ਤਪਾ ਤੇ ਨਾਲ ਅੱਜ ਬਰਨਾਲਾ 'ਚ ਹੋਇਆ ਤੇ ਕੱਲ੍ਹ ਮਹਿਲ ਕਲਾਂ 'ਚ। ਤੇ ਤਪਾ ਵਿੱਚ ਵੀ ਕੱਲ੍ਹ ਅਸੀਂ ਕੁੱਲ ਅਠੱਤੀ ਲੱਖ ਦਾ ਵੰਡ ਸਮਾਰੋਹ ਕਰਕੇ ਆਏ ਹਾਂ ਤੇ ਅੱਜ ਵੀ ਅਸੀਂ ਛੱਤੀ ਲੱਖ ਦਾ ਕਰ ਰਹੇ ਹਾਂ ਇੱਥੇ, ਤੇ ਕੱਲ੍ਹ ਆਪਾਂ ਮਹਿਲ ਕਲਾਂ 'ਚ ਕਰਾਂਗੇ ਬਰਾਤ ਕਮਿਊਨਿਟੀ ਹਾਲ ਵਿੱਚ, ਇਹਦੇ ਨਾਲ ਵਿੱਚ।
ਤੇ ਮੈਡਮ, ਅੱਜ ਕਿੰਨੇ ਨੂੰ ਦਿੱਤੇ ਜਾਂਦੇ ਸਮਾਨ?
ਅੱਜ ਇੱਥੇ ਕੁੱਲ ਇੱਕ ਸੌ ਚੁਹੱਤਰ ਲਾਭਪਾਤਰੀ ਹੈ ਜਿਨ੍ਹਾਂ ਜਿਹੜੇ ਕਿ ਅਸੈਸ ਕੀਤੇ ਗਏ ਸੀਗੇ ਤੇ ਉਹ ਉਹਨਾਂ ਨੂੰ ਅੱਜ ਅਸੀਂ ਸੀਐਸਆਰ ਅੰਡਰ ਇਨੀਸ਼ੀਏਟਿਵ ਦੇ ਦੌਰਾਨ ਅਸੀਂ ਐਸਬੀਆਈ ਵੱਲੋਂ ਇਹ ਅਸੀਂ ਦੇ ਰਹੇ ਹਾਂ।
ਮੈਡਮ, ਕੀ ਕੀ ਸਮਾਨ ਵੰਡਿਆ ਜਾ ਰਿਹਾ?
ਸਮਾਨ ਇਹਦੇ ਵਿੱਚ ਦੇਖੋ, ਮੋਟਰਾਈਜ਼ਡ ਟ੍ਰਾਈਸਾਈਕਲ ਨੇ, ਬੈਟਰੀ ਵਾਲੇ ਨੇ ਤੇ ਨਾਲ ਹੈਂਡ ਪ੍ਰੋਪੈਲਡ ਟ੍ਰਾਈਸਾਈਕਲਸ ਨੇ ਔਰ ਜੋਇਸਟਿਕ ਵੀਲਚੇਅਰ, ਜੋ ਕਿ ਅੱਜ ਅਸੀਂ ਇੱਥੇ ਫ੍ਰੀ ਆਫ ਕਾਸਟ ਦੇ ਰਹੇ ਹਾਂ ਅੰਡਰ ਦਾ ਸੀਐਸਆਰ ਐਸਬੀਆਈ।
ਤੇ ਮੈਡਮ, ਕੀ ਕਹਿਣਾ ਚਾਹੁੰਦੇ ਪਬਲਿਕ ਨੂੰ?
ਪਬਲਿਕ ਨੂੰ ਇਹੀ ਕਹਿਣਾ ਚਾਹਾਂਗੇ ਕਿ ਉਹ ਵੱਧ ਤੋਂ ਵੱਧ ਇਹਨਾਂ ਦਾ ਯੂਜ਼ ਕਰਨ ਔਰ ਇਹਨਾਂ ਨੂੰ ਮੇਨਟੇਨ ਕਰਕੇ ਰੱਖਣ ਜੋ ਇਹਨਾਂ ਨੂੰ ਸਮਾਨ ਪ੍ਰੋਵਾਈਡ ਕੀਤਾ ਗਿਆ। ਔਰ ਇਹ ਸਮਾਨ ਨੂੰ ਅਸੀਂ ਆਨਲਾਈਨ ਮਿਨਿਸਟਰੀ ਦੇ ਪੋਰਟਲ ਤੇ ਵੀ ਅਪ ਟੂ ਡੇਟ ਕਰਦੇ ਹਾਂ। ਉਹਨਾਂ ਦੇ ਤਿੰਨ ਦਸਤਾਵੇਜ਼ਾਂ ਦੇ ਦੌਰਾਨ ਕਰਦੇ, ਇੱਕ U D I D, Aadhaar card ਤੇ ਇੱਕ ਇਨਕਮ ਸਰਟੀਫਿਕੇਟ। ਇਹਨਾਂ ਤਿੰਨ ਚੀਜ਼ਾਂ ਦੀ ਲੋੜ ਜ਼ਰੂਰਤ ਪੈਂਦੀ ਹੈ ਉਸ ਨੂੰ ਅਨਰੋਲ ਕਰਨ ਲਈ।
ਮੈਡਮ, ਪੂਰੇ ਜ਼ਿਲ੍ਹੇ ਦੀ ਗੱਲ ਕਰੀਏ, ਹੁਣ ਤੱਕ ਕਿੰਨੇ ਵੰਡੇ ਗਏ ਜੀ ਸਾਈਕਲ ਤੇ ਕਿੰਨੇ ਕੁ ਰੁਪਏ ਦਾ ਸਮਾਨ ਵੰਡਿਆ?
ਟੋਟਲ ਸਾਈਕਲ ਪੂਰੇ ਬਰਨਾਲੇ ਦੇ ਵਿੱਚ ਸਤਾਸੀ ਸਾਈਕਲ ਹੈ ਜੋ ਕਿ ਵੰਡ ਸਮਾਰੋਹ ਕਰ ਰਹੇ ਹਾਂ ਤੇ ਨਾਲ ਦੇ ਨਾਲ ਇਹਨਾਂ ਦੀ ਜੋਇਸਟਿਕ ਵੀਲ ਚੇਅਰ ਦਾ ਵੀ ਕੀਤਾ ਗਿਆ ਔਰ ਟਰਾਈਸਾਈਕਲ ਜੋ ਕਿ ਕਾਫੀ ਵੱਡੀ ਮਾਤਰਾ ਦੇ ਵਿੱਚ ਉਸ ਵੀ ਵੰਡ ਕਰ ਰਹੇ ਹਾਂ।
ਕਿੰਨੇ ਕਰੋੜ ਰੁਪਏ ਦੀ ਲਾਗਤ ਹੈ?
ਟੋਟਲ ਇੱਕ ਕਰੋੜ ਸੱਠ ਲੱਖ ਦਾ ਇਹ ਜੋ ਹੈ ਵੰਡ ਸਮਾਰੋਹ ਕਰ ਰਹੇ ਹਾਂ।
ਮਾਣ ਮਹਿਸੂਸ ਹੋ ਰਿਹਾ ਮੈਡਮ?
ਹਾਂਜੀ, ਬਿਲਕੁਲ। ਦੇਖੋ ਜੀ, ਇਹ ਸਾਡੀ ਡਿਊਟੀ ਵੀ ਹੈ ਤੇ ਨਾਲ ਅਸੀਂ ਇੱਕ ਨੋਬਲ ਕਾਜ਼ ਵੀ ਕਰ ਰਹੇ ਹਾਂ ਕਿ ਦਿਵਿਆਂਗਜਨਾਂ ਨੂੰ ਉਹਨਾਂ ਦੇ ਚੀਜ਼, ਉਹਨਾਂ ਦੇ ਲਾਗਤ ਜਿਸ ਚੀਜ਼ ਦੀ ਹੈਗੀ, ਉਹਨਾਂ ਨੂੰ ਪ੍ਰੋਵਾਈਡ ਕਰਵਾ ਰਹੇ ਹਾਂ ਤੇ ਵਧੀਆ ਤੋਂ ਵਧੀਆ ਉਹਨਾਂ ਦੇ ਲਈ ਸਹਿਯੋਗ, ਜ਼ਿਲ੍ਹਾ ਪ੍ਰਸ਼ਾਸਨ ਦਾ ਵੀ ਕਾਫੀ ਸਹਿਯੋਗ ਹੈ, ਨਾਲ S B I, State Bank of India ਦਾ ਵੀ ਹੈ, ਜਿਨ੍ਹਾਂ ਦੇ ਪੂਰੇ ਕੋਆਰਡੀਨੇਸ਼ਨ ਤੇ ਕੋਲੈਬੋਰੇਸ਼ਨ ਦੇ ਨਾਲ ਇਹ ਕੰਮ ਕਰ ਰਹੇ ਹਾਂ।
ਮੈਡਮ, ਮੌਕੇ ਤੇ ਤੁਸੀਂ ਖੜੇ ਹੋ, ਮਿਲ ਵੀ ਰਹੇ ਹੋ, ਕੀ ਮਹਿਸੂਸ ਕਰਦੇ ਹੋ?
ਦੇਖੋ ਜੀ, ਦਿਵਿਆਂਗਜਨ ਇੱਕ ਇਹੋ ਜਿਹੇ ਨੇ ਜੋ ਮਤਲਬ ਕਾਫੀ ਐਗਰੈਸ਼ਨ ਦੇ ਵਿੱਚ ਹੁੰਦੇ ਨੇ ਕਈ। ਉਹਨਾਂ ਨੂੰ ਜਿੰਨਾ ਪੋਲਾਈਟਲੀ ਅਸੀਂ ਕਰਦੇ ਹਾਂ, ਟਰੀਟ ਕਰਦੇ ਹਾਂ, ਵਧੀਆ ਤਰੀਕੇ ਨਾਲ ਉਹਨਾਂ ਨੂੰ ਕੰਫਰਟੇਬਲ ਮਹਿਸੂਸ ਕਰਵਾਇਆ ਜਾਂਦਾ ਹੈ ਤਾਂ ਕਿ ਜੋ ਆਪਣਾ ਉਹ ਜੋ ਚੀਜ਼ ਉਹਨਾਂ ਨੂੰ ਦਿੱਤੀ ਗਈ ਹੈ, ਉਹਨਾਂ ਦਾ ਡੈਮੋ ਅਸੀਂ ਉਹਨਾਂ ਨੂੰ ਦੇ ਰਹੇ ਕਿ ਉਹਨਾਂ ਨੂੰ ਕਿਸ ਤਰ੍ਹਾਂ ਯੂਜ਼ ਕਰਨਾ ਹੈ। ਇੰਸਟਰਕਸ਼ਨਾਂ ਦੇ ਦਿੱਤੀਆਂ ਜਾ ਰਹੀਆਂ ਕਿ ਕੰਨਾਂ ਦੀ ਮਸ਼ੀਨ ਦਾ ਯੂਜ਼ ਕਿਵੇਂ ਕਰਨਾ ਹੈ, ਬੈਟਰੀ ਵਾਲੀ ਟਰਾਈਸਾਈਕਲ ਦੀ ਸੰਭਾਲ ਕਿਵੇਂ ਕਰਨੀ ਹੈ, ਉਹਨੂੰ ਰੁਜ਼ਗਾਰ ਦੇ ਵਿੱਚ ਕਿਵੇਂ ਮਦਦ ਕਰਨੀ ਹੈ, ਉਹ ਅਸੀਂ।
ਸਾਡੇ ਨਾਲ ਮੈਡਮ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਰ, ਮੈਡਮ, ਕੀ ਕਹਿਣਾ ਚਾਹੁੰਦੇ ਹੋ?
ਅੱਜ ਅਸੀਂ ਇੱਥੇ ਕੈਂਪ ਲਾ ਰਹੇ ਹਾਂ, ਜਿਹੜਾ ਸਾਡੇ ਮਾਨਯੋਗ ਐਮਪੀ ਸਰਦਾਰ ਗੁਰਮੀਤ ਸਿੰਘ ਮੀਤ ਹੇਅਰ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਹੇਠ, ਸਾਡੇ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਮੈਡਮ ਪੂਨਮਦੀਪ ਜੀ ਦੀ ਯੋਗ ਅਗਵਾਈ ਦੇ ਹੇਠ ਇਹ ਅੱਜ ਕੈਂਪ ਇੱਥੇ ਲਾਇਆ ਜਾ ਰਿਹਾ। ਇਹ ਕੈਂਪ ਐਸ ਬੀ I ਤੇ ਲਿਮਕੋ ਦੇ ਸਹਿਯੋਗ ਦੇ ਨਾਲ ਇੱਥੇ ਅਸੀਂ ਆਰਗੇਨਾਈਜ਼ ਕੀਤਾ, ਜਿਸ ਵਿੱਚ ਦਿਵਿਆਂਗ ਵਿਅਕਤੀਆਂ ਨੂੰ ਫ੍ਰੀ ਉਪਕਰਨਾਂ ਦੀ ਵੰਡ ਕੀਤੀ ਜਾ ਰਹੀ ਹੈ।
ਅਹ ਕਿੰਨੇ ਜਣਿਆਂ ਨੂੰ ਵੰਡੇ ਗਏ?
ਅੱਜ ਬਰਨਾਲਾ ਬਲਾਕ ਦੇ ਵਿੱਚ ਇੱਕ ਸੌ ਚੁਹੱਤਰ ਵਿਅਕਤੀਆਂ ਨੂੰ ਤਿੰਨ ਸੌ ਟਾਈਪ ਦਾ ਜਿਹੜਾ ਸਮਾਨ ਆ ਉਹ ਫ੍ਰੀ ਵੰਡਿਆ ਜਾਂਦਾ।
ਮੈਡਮ, ਕੀ ਕੀ ਵੰਡਿਆ ਜਾ ਰਿਹਾ?
ਅ, ਸਮਾਨ ਦੇ ਵਿੱਚ ਵੀਲ ਚੇਅਰ, ਟਰਾਈਸਾਈਕਲ, ਬੈਟਰੀ ਨਾਲ ਚੱਲਣ ਵਾਲੀਆਂ ਸਕੂਟੀਆਂ, ਜੋਇਸਟਿਕ ਜਿਹੜੀਆਂ ਬੈਟਰੀ 'ਤੇ ਚੱਲਣ ਵਾਲੀਆਂ ਵੀਲ ਚੇਅਰਸ ਹੁੰਦੀਆਂ, ਕੰਨਾਂ ਵਾਲੀਆਂ ਮਸ਼ੀਨਾਂ, ਜਿਹੜੇ ਸਾਡੇ ਵਿਅਕਤੀ ਜਿਹਨਾਂ ਨੂੰ ਦੂਰੋਂ ਦਿਖਾਈ ਨਹੀਂ ਦਿੰਦਾ ਉਹਨਾਂ ਦੇ ਲਈ ਸਟਿੱਕ ਨਾਲ ਮੋਬਾਈਲ ਫੋਨ ਨੇ, ਅਤੇ ਇਸ ਤੋਂ ਬਿਨਾਂ ਜਿਨ੍ਹਾਂ ਦੇ ਜਿਹੜੇ ਅੰਗ ਕੱਟੇ ਗਏ ਨੇ, ਬਾਂਹ ਜਾਂ ਹੱਥ, ਉਹ ਆਰਟੀਫਿਸ਼ਅਲ ਲਿੰਬਸ ਆ ਜਿਹੜੇ ਉਹ ਵੀ ਇੱਥੇ ਲਾਏ ਜਾਂਦੇ ਨੇ।
ਅ, ਮੈਡਮ, ਤੁਸੀਂ ਇੱਥੇ ਹੈਗੇ ਹੋ, ਕੀ ਮਹਿਸੂਸ ਕਰ ਰਹੇ ਹੋ?
ਦੇਖੋ ਜੀ, ਬਹੁਤ ਵਧੀਆ ਕਿ ਜਿਹੜਾ ਸਾਡੇ ਦਿਵਿਆਂਗ ਵਿਅਕਤੀਆਂ ਨੂੰ ਅਜੇ ਤੱਕ ਸਹੂਲਤਾਂ ਨਹੀਂ ਸੀ ਮਿਲੀਆਂ, ਅੱਜ ਉਹ ਸਾਡਾ ਪ੍ਰਸ਼ਾਸਨ ਸਾਡੇ ਐਮ ਪੀ ਸਾਹਿਬ ਦੀ ਯੋਗ ਅਗਵਾਈ ਦੇ ਵਿੱਚ ਇੱਥੇ ਦੇ ਰਿਹਾ। ਬਹੁਤ ਵਧੀਆ ਲੱਗ ਰਿਹਾ ਕਿ ਚਲੋ ਉਹ ਆਪਣੀ ਰੋਜ਼ਾਨਾ ਜ਼ਿੰਦਗੀ ਦੇ ਵਿੱਚ ਥੋੜ੍ਹੇ ਸੌਖੇ ਹੋ ਜਾਣਗੇ ਇਹਨਾਂ ਚੀਜ਼ਾਂ ਨੂੰ ਵਰਤ ਕੇ।
ਮੈਡਮ, ਕੀ ਕੀ ਕਹਿਣਾ ਚਾਹੁੰਦੇ ਹੋ ਪਬਲਿਕ ਨੂੰ?
ਪਬਲਿਕ ਨੂੰ ਬੇਨਤੀ ਹੈ ਕਿ ਦੇਖੋ ਜੀ, ਜਿਹੜੀਆਂ ਅੱਜ ਉਹਨਾਂ ਨੂੰ ਸਮਾਨ ਮਿਲਿਆ ਵਾ, ਇਹ ਸਮਾਨ ਦੀ ਜਿਹੜੀ ਉਹਨਾਂ ਦੀ ਰਜਿਸਟ੍ਰੇਸ਼ਨ ਹੋਈ ਹੈ, ਇਹ ਪੰਜ ਸਾਲ ਲਈ ਹੋ ਜਾਂਦੀ ਹੈ, ਕਿ ਉਹ ਆਪਣੀਆਂ ਇਹਨਾਂ ਸਮਾਨ ਨੂੰ ਬਹੁਤ ਸੰਭਾਲ ਕੇ ਰੱਖਣ। ਜਿਵੇਂ ਬੈਟਰੀ ਵਾਲੀਆਂ ਸਕੂਟੀਆਂ ਨੇ, ਉਹਨਾਂ ਦੀ ਗੱਲ ਕਰੀਏ ਕਿ ਉਹ ਇੱਕ ਸਕੂਟੀ ਦੀ ਕੀਮਤ ਇਕਵੰਜਾ ਹਜ਼ਾਰ ਆ, ਉਹ ਅਗਰ ਉਹਨੂੰ ਆਪਾਂ ਮੀਂਹ ਦੇ ਵਿੱਚ ਜਾਂ ਪਾਣੀ 'ਚ ਵਰਤਾਂਗੇ ਤਾਂ ਜਲਦੀ ਖਰਾਬ ਹੋ ਜਾਏਗੀ। ਅਗਰ ਬਿਨਾਂ ਸਿਗਨਲ ਔਨ ਤੋਂ ਅਸੀਂ ਉਹਦਾ ਚਾਰਜ ਕਰੀ ਜਾਵਾਂਗੇ ਤਾਂ ਛੇਤੀ ਖਰਾਬ ਹੋ ਜਾਏਗੀ। ਤਾਂ ਬੇਨਤੀ ਹੈ ਵੀ ਇੰਨਾ ਸੋਹਣਾ ਸਮਾਨ ਤੁਹਾਨੂੰ ਇੱਥੇ ਫ੍ਰੀ ਵੰਡਿਆ ਗਿਆ, ਉਹਦੀ ਪ੍ਰੋਪਰ ਤੁਸੀਂ ਕੇਅਰ ਕਰਨੀ ਆ। ਜੋਇਸਟਿਕ ਹੈ ਜਿਹੜੀ, ਇੱਕ ਜੋਇਸਟਿਕ ਆ ਕਿ ਕਈ ਵਾਰ ਕੁਛ ਲੋਕ ਵਿਅਕਤੀ ਹੁੰਦੇ ਆ ਜਿਹੜੇ ਉਹਨਾਂ ਆਪਦੀ ਅਪਰੋਚ ਨਹੀਂ ਲਾ ਸਕਦੇ, ਉਹ ਇੱਕ ਦੀ ਕੀਮਤ ਬਹੱਤਰ ਹਜ਼ਾਰ ਹੈ। ਕਈ ਲੋਕ ਹੁੰਦੇ ਨੇ ਜਿਹੜੇ ਖਰੀਦ ਸਕਦੇ ਨੇ, ਕਈ ਨਹੀਂ ਖਰੀਦ ਸਕਦੇ, ਉਹਨਾਂ ਨੂੰ ਅੱਜ ਅਸੀਂ ਫ੍ਰੀ ਦੇ ਰਹੇ ਹਾਂ। ਤਾਂ ਬਸ ਉਹਨਾਂ ਨੂੰ ਮੇਰੀ ਵਾਰ-ਵਾਰ ਇਹੀ ਬੇਨਤੀ ਹੈ ਵੀ ਆਪਣੇ ਸਮਾਨ ਦੀ ਪ੍ਰੋਪਰ ਤੁਸੀਂ ਕੇਅਰ ਕਰਨੀ ਆ, ਮੀਂਹ ਪਾਣੀ ਤੋਂ ਬਚਾ ਕੇ ਰੱਖਣਾ, ਟਾਈਮ ਸਿਰ ਉਹਨੂੰ ਚਾਰਜ ਕਰਨਾ, ਤਾਂ ਕਿ ਤੁਸੀਂ ਉਹਨੂੰ ਬਹੁਤ ਸੋਹਣੇ ਢੰਗ ਨਾਲ ਵਰਤ ਸਕੋ।
ਮੈਡਮ, ਅੱਜ ਇਹ ਬਰਨਾਲੇ ਵਿੱਚ ਲੱਗਿਆ, ਪਹਿਲਾਂ ਵੀ ਇੱਕ ਥਾਂ ਤੇ ਲੱਗਿਆ, ਹੋਰ ਥਾਂ ਤੇ ਵੀ ਹੋਇਆ?
ਇਹ ਬਰਨਾਲਾ ਜ਼ਿਲ੍ਹੇ ਨੂੰ ਪੂਰੇ ਨੂੰ ਅਸੀਂ ਕਵਰ ਕਰਨਾ। ਕੱਲ੍ਹ ਸਾਡਾ ਪਹਿਲਾ ਕੈਂਪ ਤਪਾ ਲੱਗਿਆ ਸੀ ਸਬ ਡਿਵੀਜ਼ਨ 'ਚ, ਤੇ ਜਿੱਥੇ ਅਸੀਂ ਲਗਭਗ ਇੱਕ ਸੌ ਚੌਂਹਠ ਲਾਭਪਾਤਰੀਆਂ ਨੂੰ ਪੈਂਤੀ ਤੋਂ ਚਾਲੀ ਲੱਖ ਦਾ ਸਮਾਨ ਵੰਡਿਆ। ਅੱਜ ਸਾਡਾ ਦੂਜਾ ਕੈਂਪ ਬਰਨਾਲਾ ਬਲਾਕ ਦਾ ਬਰਨਾਲਾ ਵਿਖੇ ਲਗਾਇਆ ਜਾ ਰਿਹਾ, ਜਿੱਥੇ ਇੱਕ ਸੌ ਚੁਹੱਤਰ ਲਾਭਪਾਤਰੀਆਂ ਨੂੰ ਲਗਭਗ ਤੀਹ ਤੋਂ ਪੈਂਤੀ ਲੱਖ ਦਾ ਸਮਾਨ ਵੰਡਿਆ ਜਾਣਾ। ਕੱਲ੍ਹ ਨੂੰ ਸਾਡਾ ਆਖਰੀ ਕੈਂਪ ਮਹਿਲ ਕਲਾਂ ਬਲਾਕ ਦਾ ਚੰਨਣਵਾਲ ਬਰਾਤ ਕਮਿਊਨਿਟੀ ਹਾਲ ਦੇ ਵਿੱਚ ਲਗਾਇਆ ਜਾ ਰਿਹਾ, ਜਿੱਥੇ ਵੀ ਲਗਭਗ ਤੀਹ ਤੋਂ ਪੈਂਤੀ ਲੱਖ ਦਾ ਸਮਾਨ ਆ ਸਾਡੇ ਦਿਵਿਆਂਗ ਵਿਅਕਤੀਆਂ ਨੂੰ ਫ੍ਰੀ ਵੰਡਿਆ ਜਾਣਾ।
ਜੇ ਮੈਡਮ ਟੋਟਲ ਦੀ ਗੱਲ ਕਰੀਏ, ਪੂਰੇ ਜ਼ਿਲ੍ਹੇ ਵਿੱਚ ਕਿੰਨੇ ਕਰੋੜ ਰੁਪਏ ਦਾ ਸਮਾਨ ਵੰਡਿਆ ਗਿਆ?
ਪੂਰੇ ਜ਼ਿਲ੍ਹੇ ਦੇ ਵਿੱਚ ਲਗਭਗ ਇੱਕ ਕਰੋੜ ਦਾ ਜਿਹੜਾ ਸਮਾਨ ਆ ਉਹ ਇਹਨਾਂ ਤਿੰਨ ਦਿਨਾਂ ਦੇ ਵਿੱਚ ਐਸ ਬੀ ਆਈ ਦੇ ਸਹਿਯੋਗ ਨਾਲ, ਜ਼ਿਲ੍ਹਾ ਪ੍ਰਸ਼ਾਸਨ ਦੇ ਸਹਿਯੋਗ ਨਾਲ ਵੰਡਿਆ ਜਾਣਾ।
ਮੈਡਮ, ਕੀ ਮਹਿਸੂਸ ਕਰ ਰਹੇ ਹੋ?
ਮੈਨੂੰ ਬਹੁਤ ਵਧੀਆ ਲੱਗ ਰਿਹਾ ਕਿ ਜਿਹੜੇ ਲੋਕ ਮੇਰੇ ਦਫ਼ਤਰ ਆ ਕੇ ਪਹੁੰਚ ਕਰਦੇ ਸੀ ਵੀ ਸਾਨੂੰ ਆਹ ਬੈਟਰੀ ਵਾਲੀ ਚਾਹੀਦੀ, ਸਾਡੀ ਇੰਨੇ ਪਰਸੈਂਟ ਆ, ਅੱਸੀ ਪਰਸੈਂਟ ਅਸੀਂ ਡਿਸੇਬਲਡ ਆ, ਜਾਂ ਜਿਨ੍ਹਾਂ ਨੂੰ ਕਲੱਚ ਚਾਹੀਦੇ ਸੀ ਜਾਂ ਆਰਟੀਫਿਸ਼ਲ ਲਿੰਬਸ ਚਾਹੀਦੇ, ਅੱਜ ਉਹ ਮਿਲ ਗਏ ਨੇ ਤਾਂ ਬਹੁਤ ਵਧੀਆ ਲੱਗ ਰਿਹਾ। ਈਵਨ ਤੁਸੀਂ ਖੁਦ ਲੋਕਾਂ ਨਾਲ ਵੀ ਇੱਕ ਦੋ ਨਾਲ ਗੱਲ ਕਰਕੇ ਦੇਖੋ, ਬਹੁਤ ਖੁਸ਼ ਨੇ ਕਿ ਸਾਨੂੰ ਇਹ ਚੀਜ਼ਾਂ ਮਿਲ ਗਈਆਂ, ਸਾਨੂੰ ਲੰਬੇ ਸਮੇਂ ਤੋਂ ਇਹਨਾਂ ਦਾ ਇੰਤਜ਼ਾਰ ਸੀਗਾ। ਜਿਹੜੀਆਂ ਚੀਜ਼ਾਂ ਦਾ ਇੰਤਜ਼ਾਰ ਸੀ, ਅਸੀਂ ਜਦੋਂ ਗੱਲ ਕੀਤੀ ਸੀ ਸਾਡੇ ਮਾਨਯੋਗ ਮੈਡਮ ਡਿਪਟੀ ਕਮਿਸ਼ਨਰ ਜੀ ਨਾਲ, ਤਾਂ ਉਹਨਾਂ ਦਾ ਵੀ ਇਹੀ ਸੋਚ ਸੀ ਕਿ ਅਸੀਂ ਜਲਦੀ ਤੋਂ ਜਲਦੀ ਜਿਹੜਾ ਹੈਗਾ ਇਹ ਕੈਂਪ ਔਰਗੇਨਾਈਜ਼ ਕਰਵਾ ਕੇ ਇਹਨਾਂ ਦੀ ਫ੍ਰੀ ਡਿਸਟ੍ਰੀਬਿਊਸ਼ਨ ਕਰਵਾਈਏ, ਤਾਂ ਕਿ ਕਿਤੇ ਇਹ ਨਾ ਹੋਵੇ ਕਿ ਅਸੀਂ ਇਹਨਾਂ ਦੀ ਅਸੈਸਮੈਂਟ ਤਾਂ ਕਰਵਾ ਲਈਏ, ਬਾਅਦ ਵਿੱਚ ਕੋਈ ਅੜਚਨ ਆ ਜਾਵੇ ਤੇ ਇਹ ਰਹਿ ਜੇ। ਪਰ ਕੋਈ ਅੜਚਨ ਨਹੀਂ ਆਈ, ਬਹੁਤ ਸਹਿਯੋਗ ਦਿੱਤਾ ਮੈਡਮ ਨੇ, ਵਾਰ-ਵਾਰ ਗੱਲਬਾਤ ਹੁੰਦੀ ਰਹੀ, ਤਾਂ ਅਸੀਂ ਇੱਕ ਮਹੀਨੇ ਦੇ ਵਿੱਚ ਵਿੱਚ ਇਹ ਸਮਾਨ ਆ ਜਿਹੜਾ ਇੱਥੇ ਵੰਡ ਦਿੱਤਾ।
ਮੈਡਮ, ਜੋ ਰਹਿ ਗਏ ਉਹਨਾਂ ਨੂੰ ਕੀ?
ਜਿਹੜੇ ਵਿਅਕਤੀ ਉਸ ਦਿਨ ਪਹਿਲਾਂ ਹੁੰਦਾ ਕਿ ਇਹਨਾਂ ਕੈਂਪਾਂ ਦੇ ਵਿੱਚ ਪਹਿਲਾਂ ਅਸੈਸਮੈਂਟ ਕੀਤੀ ਜਾਂਦੀ ਹੈ ਕਿ ਜਿਸ ਵੀ ਹਰ ਇੱਕ ਤਰ੍ਹਾਂ ਦੇਖਿਆ ਜਾਂਦਾ ਵਿਅਕਤੀ ਨੂੰ ਉਸ ਉਹਦੀ ਕਿਵੇਂ ਉਹਨੂੰ ਉਹਦੇ ਡਿਸੇਬਿਲਿਟੀ ਦੇ ਹਿਸਾਬ ਨਾਲ ਕੀ ਸਮਾਨ ਮਿਲਣਾ। ਕੋਈ ਐਮ ਆਰ ਆ, ਉਹਨੂੰ ਕਿੱਟ ਮਿਲਣੀ ਆ, ਕੋਈ ਬਲਾਈਂਡ ਆ, ਉਹਨੂੰ ਮੋਬਾਈਲ ਫੋਨ ਮਿਲਣਾ, ਕੋਈ ਅੱਸੀ ਪਰਸੈਂਟ ਡਿਸੇਬਲਡ ਆ, ਉਹਨੂੰ ਵੀਲ ਚੇਅਰ ਮਿਲਣੀ ਹੈ, ਜਾਂ ਕਿਸੇ ਦੀ ਹੱਥ ਪੈਰ ਕੱਟਿਆ, ਉਹਦਾ ਹੱਥ ਪੈਰ ਲਗਾਉਣਾ। ਇਸ ਤਰ੍ਹਾਂ ਦੇ ਪਹਿਲਾਂ ਅਸੈਸਮੈਂਟ ਕੈਂਪ ਲੱਗਦੇ ਨੇ। ਉਹਨਾਂ ਕੈਂਪਾਂ ਦੇ ਵਿੱਚ ਬਹੁਤ ਤਕਰੀਬਨ ਸਾਰੇ ਲਾਭਪਾਤਰੀ ਆਏ, ਕਿਉਂਕਿ ਮੈਡਮ ਜੀ ਦੇ ਦਿਸ਼ਾ ਸੀਗੀ ਕਿ ਹਰੇਕ ਪਿੰਡ ਦੇ ਵਿੱਚ ਅਨਾਉਂਸਮੈਂਟ ਕਰਵਾਈ ਜਾਵੇ। ਤਾਂ ਅਸੀਂ ਸਾਡੀਆਂ ਆਂਗਣਵਾੜੀ ਵਰਕਰ ਦੇ ਰਾਹੀਂ, ਉਹਨਾਂ ਦੇ ਮਾਧਿਅਮ ਰਾਹੀਂ ਹਰੇਕ ਪਿੰਡ ਦੇ ਹਰੇਕ ਗੁਰੂ ਘਰ ਵਿੱਚ ਲਗਾਤਾਰ ਅਨਾਉਂਸਮੈਂਟਾਂ ਕਰਵਾਈਆਂ। ਬਹੁਤ ਸਾਰੇ ਲੋਕੀ ਮੇਰੇ ਕੋਲ ਲਗਭਗ ਪੰਜ ਸੌ ਦੇ ਕਰੀਬ ਜਿਹੜੇ ਲੋਕੀ ਉਸ ਦਿਨ ਰਜਿਸਟਰ ਹੋ ਗਏ। ਫਿਰ ਵੀ ਜੇਕਰ ਕੋਈ ਦਿਵਿਆਂਗ ਭੈਣ ਭਰਾ ਕੋਈ ਬੱਚਾ ਰਹਿ ਗਿਆ ਤਾਂ ਸਾਡਾ ਪ੍ਰਸ਼ਾਸਨ ਹਰ ਵਕਤ ਤਿਆਰ ਆ। ਮੇਰੇ ਦਫ਼ਤਰ ਵਿੱਚ ਕਿਸੇ ਵੀ ਟਾਈਮ ਆ ਕੇ ਐਪਲੀਕੇਸ਼ਨ ਦੇ ਸਕਦੇ ਨੇ, ਬਿਨਾਂ ਐਪਲੀਕੇਸ਼ਨ ਤੋਂ ਕਿਸੇ ਵੀ ਵੇਲੇ ਆ ਸਕਦੇ ਨੇ। ਅਸੀਂ ਹਰ ਸੰਭਵ ਉਹਨਾਂ ਦੀ ਮਦਦ ਕਰਾਂਗੇ। ਅਗਰ ਇੱਥੋਂ ਅੱਜ ਕੋਈ ਸਮਾਨ ਬਚ ਗਿਆ ਜਾਂ ਕੋਈ ਫਿਰ ਵੀ ਨਾ ਵੀ ਬਚਿਆ, ਤੁਸੀਂ ਦੇਖੋ ਸਮਾਨ ਲਈ ਸਾਰੇ ਆ ਰਹੇ ਨੇ, ਕੋਈ ਇਹੋ ਜਿਹਾ ਹੈ ਹੀ ਨਹੀਂ। ਲਗਭਗ ਹੰਡਰਡ ਪਰਸੈਂਟ ਜਿਹੜੀ ਗੈਦਰਿੰਗ ਦਾ ਸਮਾਨ ਦੇ ਲਈ ਉਹ ਲੋਕੀ ਆ ਚੁੱਕੇ ਨੇ। ਫਿਰ ਵੀ ਅਸੀਂ ਛੱਬੀ ਜਨਵਰੀ ਨੂੰ, ਹਰ ਛੱਬੀ ਜਨਵਰੀ ਨੂੰ ਜ਼ਿਲ੍ਹਾ ਪ੍ਰਸ਼ਾਸਨ ਆ ਜਿਹੜਾ ਉਹ ਉੱਥੇ ਫ੍ਰੀ ਟਰਾਈਸਾਈਕਲ, ਵੀਲ ਚੇਅਰਾਂ ਦੀ ਵੰਡ ਕਰਦਾ ਸੀ, ਉਹਨਾਂ ਵਿੱਚ ਉਹਨਾਂ ਨੂੰ ਕੰਸੀਡਰ ਕਰ ਲਾਂਗੇ। ਮਤਲਬ ਕਿਸੇ ਨੂੰ ਅਸੀਂ ਨਾਰਾਜ਼ ਨਹੀਂ ਹੋਣ ਦੇਵਾਂਗੇ। ਜੇ ਕੋਈ ਰਿਹਾ ਤਾਂ ਉਹ ਇੱਥੇ ਨਾਰਾਜ਼ ਨਾ ਹੋਵੇ ਕਿ ਮੈਨੂੰ ਸਮਾਨ ਨਹੀਂ ਮਿਲਿਆ ਜਾਂ ਮੈਂ ਉਸ ਦਿਨ ਨਹੀਂ ਆਇਆ ਸੀ। ਮੇਰੇ ਕੋਲੇ ਬਹੁਤ ਸਾਰੇ ਹੁਣ ਤੱਕ ਲਾਭਪਾਤਰੀ ਪਹੁੰਚ ਚੁੱਕੇ ਨੇ ਜਿਹੜੇ ਕਹਿ ਰਹੇ ਨੇ ਕਿ ਅਸੀਂ ਉਸ ਦਿਨ ਉੱਥੇ ਨਹੀਂ ਸੀ ਪਹੁੰਚੇ। ਮੈਂ ਉਹਨਾਂ ਸਭ ਨੂੰ ਕਿਹਾ ਕਿ ਤੁਸੀਂ ਬੈਠੋ, ਮੈਂ ਇਸ ਅਖੀਰ ਦੇ ਵਿੱਚ ਜਿਵੇਂ ਵੀ ਹੋਊਗਾ ਮੈਂ ਉਹਨਾਂ ਨੂੰ ਨਾਰਾਜ਼ ਕਰਕੇ ਨਹੀਂ ਤੋਰਾਂਗੇ ਅਸੀਂ। ਮੈਡਮ ਜੀ ਦਾ ਇਹੀ ਦਿਸ਼ਾ ਵੀ ਸਭ ਨੂੰ ਦੇ ਕੇ ਹੀ ਭੇਜਣਾ, ਅਸੀਂ ਜ਼ਰੂਰ ਦੇਵਾਂਗੇ, ਅਸੀਂ ਰੈੱਡ ਕਰਾਸ ਤੋਂ ਕਰ ਦਾਂਗੇ।
ਅਹ ਦੇਖੋ ਜੀ, ਪਹਿਲਾਂ ਤਾਂ ਮੈਂ ਜਿਹੜਾ ਇੰਟਰਨੈਸ਼ਨਲ ਡਿਸੇਬਿਲਟੀ ਡੇ ਹੈ, ਮੈਂ ਸਾਰਿਆਂ ਨੂੰ ਬਹੁਤ ਵਧਾਈ ਦਿੰਦਾ, ਜਿੰਨੇ ਵੀ ਸਾਡੇ ਡਿਸੇਬਲਡ ਜਿਹੜੇ ਅਹ, ਵਿਅਕਤੀ ਨੇ। ਤੇ ਦੂਜਾ ਮੈਨੂੰ ਖੁਸ਼ੀ ਇਸ ਗੱਲ ਦੀ ਹੈ ਤੇ ਮੈਂ ਧੰਨਵਾਦ ਵੀ ਕਰਦਾ ਐਸ ਬੀ I bank ਦਾ ਕਿ ਉਹਨਾਂ ਦੇ ਅਹ, ਸਹਿਯੋਗ ਦੇ ਨਾਲ ਅੱਜ ਤਕਰੀਬਨ ਇੱਕ ਸੌ ਚੁਹੱਤਰ ਜਿਹੜੇ ਵਿਅਕਤੀਆਂ ਨੂੰ ਬਰਨਾਲੇ ਹਲਕੇ ਦੇ ਵਿੱਚ ਜਿਹੜਾ ਤਿੰਨ ਸੌ ਜਿਹੜੇ ਪਾਰਟਸ ਅਲੱਗ-ਅਲੱਗ ਦਿੱਤੇ ਗਏ ਨੇਗੇ ਇਕਵਿਪਮੈਂਟ, ਜਿਹਦੇ ਵਿੱਚ ਪੱਚੀ ਜਿਹੜੀਆਂ ਜਿਹੜੀਆਂ ਅਹ, ਪਹਿਲਾਂ ਭਗਵੰਤ ਮਾਨ ਜੀ ਨੇ ਵੀ ਆਪਣੇ ਕੋਟੇ ਦਿੱਤੀਆਂ ਸੀ ਬੈਟਰੀ ਵਾਲੀਆਂ ਸਕੂਟਰੀਆਂ, ਤੀਹ ਜਿਹੜੇ ਟਰਾਈਸਾਈਕਲ ਨੇ ਤੇ ਜਿਨ੍ਹਾਂ ਨੂੰ ਕੰਨਾਂ ਤੋਂ ਸੁਣਦਾ ਨਹੀਂ ਅੱਸੀ ਜਿਹੜੀਆਂ ਮਸ਼ੀਨਾਂ ਨੇ ਉਹ ਦਿੱਤੀਆਂ ਗਈਆਂ। ਸੋ ਅਲੱਗ-ਅਲੱਗ ਤਰ੍ਹਾਂ ਦੇ, ਕਿਸੇ ਦੇ ਲੱਤ ਨਹੀਂ, ਕਿਸੇ ਦੇ ਹੋਰ ਨਹੀਂ, ਤਿੰਨ ਸੌ ਅ, ਜਿਹੜੇ ਆਰਟੀਕਲ ਨੇ, ਜਿਹੜੇ ਇਕਵਿਪਮੈਂਟ ਨੇ ਜਿਹੜੇ ਡਿਸਟ੍ਰੀਬਿਊਟ ਕੀਤੇ ਗਏ ਨੇ। ਸੋ ਮੈਂ ਅ, ਸਾਰੇ ਅੱਜ ਐਸ ਬੀ I bank ਦੇ ਜਿਹੜੇ ਅਫਸਰ ਸਾਹਿਬਾਨ ਪਹੁੰਚੇ ਆ, ਮੈਂ ਉਹਨਾਂ ਦਾ ਵੀ ਅ, ਧੰਨਵਾਦ ਕਰਦਾ, ਕਿਉਂਕਿ ਇੱਕ ਸਕੂਟਰੀ ਮਿਲਣ ਦੇ ਨਾਲ, ਕਿਉਂਕਿ ਜਿਹੜੇ ਵਿਅਕਤੀ ਨੂੰ ਕਹਿ ਲਓ ਵੀ ਆਪਦੀ ਮਰਜ਼ੀ ਨਾਲ ਜਦੋਂ ਉਹਦਾ ਦਿਲ ਕਰਦਾ ਬਾਜ਼ਾਰ ਨਹੀਂ ਜਾ ਸਕਦਾ, ਕਿਸੇ ਕੰਮ ਤੇ ਨਹੀਂ ਜਾ ਸਕਦਾ, ਕੋਈ ਖੇਤ ਨਹੀਂ ਗੇੜਾ ਮਾਰ ਸਕਦਾ, ਉਹਨੂੰ ਬਹੁਤ ਜਿਹੜਾ ਇਹਦਾ ਫਾਇਦਾ ਹੋਊਗਾ ਤੇ ਇੱਕ ਤਰ੍ਹਾਂ ਦਾ ਇਹ ਕਹਿ ਲਓ ਵੀ ਮੁੱਖ ਧਾਰਾ 'ਚ, ਮੇਨ ਧਾਰਾ ਜਿਹੜਾ ਆਉਣ ਦਾ ਜਿਹੜਾ ਮੌਕਾ ਹੈ ਉਹਨੂੰ ਮਿਲ ਰਿਹਾ। ਸੋ ਮੈਂ ਅ, ਦੁਬਾਰਾ ਧੰਨਵਾਦ ਕਰਦਾ ਤੇ ਦੁਬਾਰਾ ਸਾਰੇ ਜਿਹੜੇ ਵਿਅਕਤੀ ਜਿਨ੍ਹਾਂ ਨੂੰ ਵੀ ਅੱਜ ਸਮਾਨ ਮਿਲਿਆ, ਬਹੁਤ ਵਧਾਈ ਦਿੰਦਾ। ਸਾਡੇ ਸਮਾਜਿਕ ਸੁਰੱਖਿਆ ਅਫਸਰ ਦਾ, ਉਹਨਾਂ ਦੇ ਸਾਰੇ ਅਮਲੇ ਦਾ ਮੈਂ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਹਰ ਬਲਾਕ ਦੇ ਵਿੱਚ ਜਾ ਕੇ ਜਿਹੜੇ ਕੈਂਪ ਲਗਾਏ ਤੇ ਜਿਹੜੇ ਵੀ ਇਦਾਂ ਦੇ ਅੰਗਹੀਣ ਵਿਅਕਤੀ ਸੀ ਉਹਨਾਂ ਨੂੰ ਕਹਿ ਲਓ ਵੀ ਸਾਰਾ ਸਰਵੇ ਕਰਕੇ ਰਿਪੋਰਟ ਲੈ ਕੇ ਇਹ ਜਿੰਨਾ ਸਮਾਨ ਡਿਸਟ੍ਰੀਬਿਊਟ ਕਰਵਾਇਆ। ਸੋ ਆਉਣ ਵਾਲੇ ਸਮੇਂ 'ਚ ਵੀ ਜਿਹੜੇ ਵਿਅਕਤੀ ਜਿਹੜੇ ਰਹਿ ਗਏ, ਅਸੀਂ ਉਹਨਾਂ ਨੂੰ ਵੀ, ਚਾਹੇ ਕਿਸੇ ਨੂੰ ਮਸ਼ੀਨ ਦੀ ਜ਼ਰੂਰਤ ਹੈ ਕੰਨਾਂ ਵਾਲੇ ਦੀ, ਚਾਹੇ ਕਿਸੇ ਨੂੰ ਸਕੂਟਰੀ ਦੀ ਜ਼ਰੂਰਤ ਹੈ, ਅਸੀਂ ਆਉਣ ਵਾਲੇ ਸਮੇਂ 'ਚ ਵੀ ਪੰਜਾਬ ਸਰਕਾਰ ਆਉਣ ਵਾਲੇ ਸਮੇਂ 'ਚ ਵੀ ਸਾਰਿਆਂ ਨੂੰ ਜਿਹੜਾ ਰਹਿੰਦਾ ਸਮਾਨ ਵੀ ਜਿਹੜਾ ਮੁਹੱਈਆ ਜਿਹੜਾ ਉਹ ਕਰਵਾਇਆ ਜਾਊਗਾ।
ਕਿੰਨੀ ਰਾਸ਼ੀ ਦਾ ਸਮਾਨ ਵੰਡਿਆ ਗਿਆ ਜੀ?
ਤਕਰੀਬਨ ਜੀ ਪੂਰੇ ਜ਼ਿਲ੍ਹੇ 'ਚ ਇੱਕ ਕਰੋੜ ਤੇ ਅੱਜ ਬਰਨਾਲੇ ਹਲਕੇ 'ਚ ਤਕਰੀਬਨ ਪੈਂਤੀ ਤੋਂ ਚਾਲੀ ਲੱਖ ਜਿਹੜਾ ਸਮਾਨ ਹੈ ਉਹ ਵੰਡਿਆ ਗਿਆ।
अभिषेक कुमार शर्मा, भारतीय स्टेट बैंक डी जी एम भटिंडा, और यहाँ पे हमारे साथ में रीजनल मैनेजर बरनाला और सहयोगी भी हैं। यहाँ पे स्टेट बैंक ऑफ इंडिया ने तीन जगहों पे, सपा में और बरनाला और चंदनवाड़ी, यहाँ पे तीन जगहों पे हम लोगों ने मोर देन तीन सौ पीपल्स को जो डिफरेंटली एबल्स दिव्यांगजन थे उनको हम लोगों ने सामान प्रदान किया, जो कि एक करोड़ से रुपया से ऊपर का था। और इसके पीछे जो पर्पस हम लोग का है कि ये समाज में जो लोग काफ़ी कठिनाइयों का सामना करना पड़ रहा था और एक जगह से दूसरे जगह नहीं जा जा पा रहे थे, कुछ लोग जो है इसमें सामान प्रदान करने से वो लोग अपनी आजीविका अपने पैरों पे खड़े हो जाएंगे, एक इकोनॉमिक इंडिपेंडेंस उनके तरफ आएगी और इसके अलावा मोबिलिटी भी बढ़ेगी। लोग एक जगह से दूसरे जगह जाना, गुरुद्वारा जाना और एक दूसरे जगह बिना किसी सहयोग के जा सकते हैं। तो एक बहुत बड़ा एक सोशल चेंज आएगा इसमें और इकोनॉमिक चेंज भी आएगा। Thank you.
Sir, आप जहाँ पे खड़े हो और चेहरे पे रौनक ऐसी है, इस पे क्या देखते हो?
ये देख रहे हैं कि लोग काफ़ी खुश हैं, जिनको भी सामान मिला है और उनको खुशी लग रही है कि जो एक तरह से बंधन था उनको कि हम एक जगह से दूसरे जगह नहीं जा पा रहे हैं और कुछ काम नहीं कर पा रहे हैं, उनसे उन लोगों का एक छुटकारा मिला है और उनको एक बड़ी मतलब कि आप फ्रीडम मिला है। Thank you.
और सर, आप क्या महसूस कर रहे हो?
हम मुझे काफ़ी खुशी हो रही है, मुझे काफ़ी खुशी हो रही है कि इतने लोगों को हम लोगों ने चेंज लाया, उनके जीवन में चेंज लाने के लिए प्रयास किया गया भारतीय स्टेट बैंक की तरफ से। Thank you.
Hardial Sharma ਜੀ, ਪਿੰਡ ਮੇਰਾ ਕਾਲੇ ਕਾ ਜੀ, ਤੇ ਇਹ ਮੈਨੂੰ ਸਕੂਟਰੀ ਦਿੱਤੀ ਹੈ ਜੀ, ਤੇ ਅਸੀਂ ਪੰਜਾਬ ਸਰਕਾਰ ਦਾ ਧੰਨਵਾਦ ਕਰਦੇ ਹਾਂ ਜੀ। ਬਹੁਤ ਵਧੀਆ ਉਪਰਾਲਾ ਜੀ, ਅਸੀਂ ਥੱਲੇ ਬੈਠ ਕੇ ਚੱਲਦੇ ਹਾਂ ਜੀ। ਪਹਿਲਾਂ ਅੱਜ ਤੱਕ ਕਿਸੇ ਸਰਕਾਰ ਨੇ ਇਹੋ ਜਿਹਾ ਉਪਰਾਲਾ ਨਹੀਂ ਕੀਤਾ ਜੀ। ਸਾਨੂੰ ਜੋ ਵੀ ਕੋਈ ਅੰਗ ਵਗੈਰਾ ਲਗਵਾ ਰਹੇ ਨੇ ਜੀ, ਤੇ ਖਰੌੜੀਆਂ ਦੀ ਲੋੜ ਹੈ, ਜਿਹੜੀ ਜਿਹੀ ਜੀ ਕੋਈ ਜ਼ਰੂਰਤ ਹੈ ਕਿਸੇ ਨੂੰ ਜੀ, ਉਹੀ ਜੀ ਸਰਕਾਰ ਬਹੁਤ ਵਧੀਆ ਉਪਰਾਲਾ ਕਰ ਰਹੀ ਹੈ ਜੀ।
ਅੱਜ ਕਿੰਨੇ ਕੇ ਜਣਿਆਂ ਨੂੰ ਸਕੂਟਰੀਆਂ ਤੇ ਬੈਟਰੀਆਂ ਦੇ
ਇੱਕ ਸੌ ਚੁਹੱਤਰ ਜਾਣੇ ਨੇ ਜੀ।
ਖੁਸ਼ੀ ਮਹਿਸੂਸ ਹੋ ਰਹੀ ਹੈ?
ਖੁਸ਼ੀ ਪੂਰੀ ਮਹਿਸੂਸ ਹੋ ਰਹੀ ਹੈ ਜੀ। ਕਿਤੇ ਅਸੀਂ ਪਹਿਲਾਂ ਥੱਲੇ ਬੈਠ ਕੇ ਚੱਲਦੇ ਸੀ ਜੀ, ਹੁਣ ਅੱਜ ਸਕੂਟਰੀ ਤੇ ਜਾਵਾਂਗੇ, ਨਜ਼ਾਰੇ ਲਿਆ ਕਰਾਂਗੇ ਜੀ।
ਬਾਈ ਜੀ, ਬਹੁਤ ਬਹੁਤ ਧੰਨਵਾਦ ਪੰਜਾਬ ਸਰਕਾਰ ਦਾ। ਮੇਰਾ ਪਿੰਡ ਅਸਪਾਲ, ਨਾਮ ਹੈ ਮੇਰਾ ਰਾਮ ਸਿੰਘ, ਪਿੰਡ ਅਸਪਾਲ ਖੁਰਦ। ਤੇ ਮੈਂ ਤਾਂ ਜੀ ਬਹੁਤ ਮਹੀਨਾ ਸਾਰਾ ਹੋ ਗਿਆ ਉਦੋਂ ਸਾਡੇ ਨਾਂ ਲਿਖੇ ਤੇ ਡੀਸੀ ਦਫ਼ਤਰ 'ਚ, ਤੇ ਅੱਜ ਸਾਨੂੰ ਇਹ ਮਿਲ ਗਿਆ ਮਹੀਨੇ ਦੇ ਵਿੱਚ ਹੀ। ਸਾਡਾ ਬਹੁਤ ਵਧੀਆ, ਸਰਕਾਰ ਦਾ ਧੰਨਵਾਦ।
ਕੀ ਮਿਲਿਆ ਜੀ ਤੁਹਾਨੂੰ?
ਆਹ ਮਿਲਿਆ ਜੀ ਬੈਟਰੀ ਵਾਲਾ ਸਕੂਟਰੀ। ਆਹ ਬਹੁਤ ਬੰਦਿਆਂ ਨੂੰ ਵੀ ਫੌੜੀਆਂ ਵੀ ਮਿਲੀਆਂ ਨੇ, ਵੀਲ ਚੇਅਰ ਵੀ ਨੇ, ਟਰਾਈਸਾਈਕਲ ਵੀ ਨੇ, ਕਿਸੇ ਨੂੰ ਕੰਨਾਂ ਵਾਲੀਆਂ ਮਸ਼ੀਨਾਂ ਨੇ, ਬਹੁਤ ਸਮਾਨ ਵੰਡਿਆ ਗਿਆ ਜੀ।
ਲੱਗਦਾ ਜੀ ਬਹੁਤ ਵਧੀਆ ਉਪਰਾਲਾ ਸਰਕਾਰ।
ਬਹੁਤ ਵਧੀਆ ਉਪਰਾਲਾ ਜੀ ਸਰਕਾਰ ਦਾ, ਬਹੁਤ ਵਧੀਆ। ਸਾਰਿਆਂ ਨੂੰ ਅੰਗ ਦਿੱਤੇ, ਜਿਹੋ ਜਿਹਾ ਕੋਈ ਕਿਸੇ ਦੀ ਕਿਸੇ ਦੀ ਬਾਂਹ ਦਾ, ਲੱਤ ਦਾ, ਜੋ ਵੀ ਕੋਈ ਹੈਗਾ ਤੀ, ਉਹ ਇਹੋ ਜਿਹਾ ਉਹਦੇ ਸਾਡੀ ਲਿਖਤ ਬਣੀ ਤੀ, ਉਸ ਹਿਸਾਬ ਨਾਲ ਅੱਜ ਸਾਰਿਆਂ ਨੂੰ ਸਮਾਨ ਮਿਲ ਗਿਆ ਜੀ।
ਮੇਰਾ ਨਾਮ ਜਰਨੈਲ ਸਿੰਘ ਹੈ ਜੀ, ਮਸਤੂਆਣਾ ਸਾਹਿਬ ਤੋਂ ਆਇਆ ਜੀ ਮੈਂ, ਤੇ ਮੈਂ ਬਹੁਤ ਬਹੁਤ ਖੁਸ਼ੀ ਫੀਲ ਕਰਦਾ ਤੇ ਬਹੁਤ ਬਹੁਤ ਐਮਪੀ ਸਾਹਿਬ ਦਾ ਧੰਨਵਾਦ। ਤੇ ਸਾਨੂੰ ਇਸ ਗੱਲ ਦੀ ਬਹੁਤ ਬਹੁਤ ਜ਼ਿਆਦਾ ਮੈਨੂੰ ਉਹ ਆ ਜਿਹੜਾ ਮੈਂ ਆਪਣਾ ਚੱਲਦੇ ਫਿਰਦੇ ਅੱਸੀ ਪਰਸੈਂਟ ਦਾ ਮੈਂ ਹੈਂਡੀਕੈਪ ਆ ਜੀ। ਤੇ
ਅੱਜ ਤੁਹਾਨੂੰ ਬੈਟਰੀ ਵਾਲੇ ਸਕੂਟਰੀਆਂ ਦਿੱਤੀਆਂ, ਲਗਭਗ ਅ, ਜਿੰਨੇ ਵੀ ਲੋਕ ਆ ਲੋੜਵੰਦ ਇਹ ਚੀਜ਼ਾਂ ਵੰਡੀਆਂ, ਕੀ ਮਹਿਸੂਸ ਕਰਦੇ ਹੋ ਅੱਜ?
ਬਹੁਤ ਵਧੀਆ ਮਹਿਸੂਸ ਕਰ ਰਿਹਾ ਜੀ ਮੈਂ। ਮੈਂ ਆਪਣੇ ਸਾਰੇ ਭੈਣ ਭਾਈਆਂ ਨੂੰ ਮੈਂ ਦੇਖ ਕੇ ਬਹੁਤ ਬੜਾ ਖੁਸ਼ ਹਾਂ ਮੈਂ ਵੀ ਮੇਰੇ ਇਹ ਵੀ ਨਾਲ ਮੇਰੇ ਬਰਾਬਰ ਦੇ ਨੇ।
ਖੁਸ਼ੀ ਮਹਿਸੂਸ ਹੋ ਰਹੀ ਹੈ ਤੁਹਾਨੂੰ?
ਹਾਂਜੀ, ਬਹੁਤ ਜ਼ਿਆਦਾ ਖੁਸ਼ੀ ਮਹਿਸੂਸ ਹੋ ਰਹੀ ਹੈ। ਬਹੁਤ ਬਹੁਤ ਧੰਨਵਾਦ ਕਰ ਰਿਹਾ ਮੈਂ ਐਮਪੀ ਸਾਹਿਬ ਦਾ।
DainikSavera ਲਈ ਨਿਰਮਲ ਕੁਮਾਰ ਦੀ ਰਿਪੋਰਟ, ਬਰਨਾਲਾ।